ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਬਣਾਉਣੀ ਆ, ਇਹ ਵੀ ਇੱਕ ਰਹੱਸਮਈ ਪੇਂਟਿੰਗ ਦੇ ਉੱਪਰ ਬਣਾਉਣੀ ਆ ਆਪਾਂ। ਇੱਕ ਪੇਂਟਿੰਗ ਜਿਹੜੀ ਅੱਜ ਦੀ ਡੇਟ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਚਰਚਾ 'ਚ ਆ ਤੇ ਇਹਦੇ ਤੇ ਬਹੁਤ ਖੋਜਾਂ ਹੋ ਰਹੀਆਂ ਨੇ ਅੱਜ ਦੀ ਡੇਟ ਦੇ ਵਿੱਚ। ਕਿਹਾ ਜਾਂਦਾ ਇਹ ਜਿਹੜੀ ਪੇਂਟਿੰਗ ਆ, ਇਹਦੀ ਅੱਜ ਦੀ ਕੀਮਤ ਸੱਤ ਸੌ ਸੱਤਰ million U S D American dollar ਆ ਤੇ ਜਿਹੜੀ ਇਹ ਪੇਂਟਿੰਗ ਬਣਾਈ ਆ, ਇਹ ਪੇਂਟਿੰਗ ਨੂੰ ਬਣਾਉਣ ਨੂੰ ਲਗਭਗ ਸੋਲਾਂ ਸਾਲ ਲੱਗੇ ਨੇ। ਪੰਦਰਾਂ ਸੌ ਤਿੰਨ ਦੇ ਵਿੱਚ ਇਹ ਪੇਂਟਿੰਗ ਬਣਾਉਣੀ ਸ਼ੁਰੂ ਹੋਈ। ਗੱਲ ਕਰਦੇ ਆ Mona Lisa ਪੇਂਟਿੰਗ ਦੀ, ਜਿਹਨੂੰ Leonardo da Vinci ਨੇ ਬਣਾਇਆ। ਇਹ ਜਿਹੜੀ ਪੇਂਟਿੰਗ ਹੈ Leonardo da Vinci ਨੇ ਬਣਾਈ, ਉਹਨੇ ਜ਼ਿੰਦਗੀ ਦੇ ਆਪਣੀ ਦੇ ਲਗਭਗ ਜਿਹੜੇ ਕਹਿ ਸਕਦੇ ਸੋਲਾਂ ਸਾਲ ਇਸ ਪੇਂਟਿੰਗ ਨੂੰ ਦਿੱਤੇ ਨੇ। ਸੋਲਾਂ ਸਾਲ ਪੇਂਟਿੰਗ ਦੇਣ ਤੋਂ ਬਾਅਦ ਇਹ ਪੇਂਟਿੰਗ ਦਾ ਜਿਹੜਾ ਕੰਮ ਆ ਸਫਲ ਹੋਇਆ, ਨੇਪਰੇ ਚੜ੍ਹਿਆ। ਬੜੀਆਂ ਗੱਲਾਂ ਇਸ ਪੇਂਟਿੰਗ ਦੇ ਬਾਰੇ ਉੱਠੀਆਂ। ਬਹੁਤ ਲੋਕਾਂ ਦਾ ਮੰਨਣਾ ਵਾ ਵੀ ਪੇਂਟਿੰਗ ਇਹ Mona Lisa ਦੀ ਨਹੀਂ ਹੈਗੀ, ਕਿਸੇ ਹੋਰ ਕਰੈਕਟਰ ਦੀ ਆ ਜਾਂ ਇਹ ਕਿਸੇ ਫਰਾਂਸਿਕੋ ਦੇਲ ਦੀ ਪਤਨੀ ਦੀ ਆ। ਕਈ ਲੋਕਾਂ ਦਾ ਮੰਨਣਾ ਜਿਹੜੀ ਇਹ ਪੇਂਟਿੰਗ ਆ, ਇਹ Leonardo da Vinci ਨੇ ਆਪਣੀ ਪ੍ਰੇਮਿਕਾ ਦੀ ਬਣਾਈ ਆ। ਕਈ ਇਹ ਵੀ ਕਹਿ ਰਹੇ ਨੇ ਵੀ ਇਹ ਪੇਂਟਿੰਗ ਦੇ ਵਿੱਚ ਅਲੱਗ-ਅਲੱਗ ਤਿੰਨ ਕਰੈਕਟਰ ਛਿਪੇ ਹੋਏ ਨੇ, ਪਰ ਗੱਲ ਇਹ ਆ ਵੀ ਹਲੇ ਤੱਕ ਇਸ ਰਹੱਸ ਤੋਂ ਪਰਦਾ ਨਹੀਂ ਉੱਠਿਆ। ਚਲੋ ਆਪਾਂ ਕੁਝ ਵਿਸ਼ੇਸ਼ਤਾਵਾਂ ਦੇਖਦੇ ਹਾਂ ਇਸ ਪੇਂਟਿੰਗ ਦੀਆਂ, ਗੱਲ ਕਰਦੇ ਹਾਂ, ਅੱਗੇ ਵਧਦੇ ਹਾਂ। ਇਹ ਪੇਂਟਿੰਗ ਦੀ ਜਿਹੜੀ ਲੰਬਾਈ ਆ ਸਤੱਤਰ ਸੈਂਟੀਮੀਟਰ ਤੇ ਚੌੜਾਈ ਪਚਵੰਜਾ ਸੈਂਟੀਮੀਟਰ। ਇਹ ਪੇਂਟਿੰਗ ਨਾ ਤਾਂ ਕਾਗਜ਼ ਤੇ ਬਣੀ, ਨਾ ਕੱਪੜੇ ਤੇ ਬਣੀ, ਇਹ ਇੱਕ ਲੱਕੜ ਦੇ ਬੋਰਡ ਤੇ ਬਣੀ ਆ। ਤੇ ਜਿਹੜਾ ਇਹਦੇ ਤੇ ਰੰਗ ਵਰਤਿਆ ਗਿਆ, ਉਹ ਰੰਗ ਦੀ ਤੁਸੀਂ ਜਿਹੜਾ ਗਾੜ੍ਹਾਪਨ ਆ ਜਾਂ ਮੋਟਾਈ ਕਹਿ ਸਕਦੇ ਹੋ, ਉਹਨੂੰ ਦੇਖ ਕੇ ਹੈਰਾਨ ਹੋਵੋਗੇ, ਕਿਉਂਕਿ ਉਹਦੀ ਜਿਹੜੀ ਗਾੜ੍ਹੇਪਨ ਜਾਂ ਮੋਟਾਈ ਆ, ਆਪਣਾ ਜਿਹੜਾ ਸ਼- ਇਨਸਾਨੀ ਵਾਲ ਹੁੰਦਾ ਉਹਦੇ ਤੋਂ ਵੀ ਘੱਟ ਆ। ਮਤਲਬ ਇੰਨਾ ਕਹਿ ਲਓ ਵੀ ਪਤਲਾ ਕਰਕੇ ਜਾਂ ਗ- ਬਣਾ ਕੇ ਉਹਦੇ ਉੱਤੇ ਪੇਂਟ ਕੀਤਾ ਗਿਆ। ਉਹ ਸਮੇਂ ਦੇ ਵਿੱਚ ਪੰਦਰਾਂ ਸੌ ਤਿੰਨ ਦੇ ਵਿੱਚ ਇਹ ਟੈਕਨੀਕ ਵੀ ਨਹੀਂ ਸੀ, ਤਾਂ ਵੀ ਇਹ Leonardo da Vinci ਨੇ ਕਰਕੇ ਦਿਖਾਇਆ। Leonardo da Vinci ਕਾਫੀ ਚੀਜ਼ਾਂ 'ਚ ਮਾਹਿਰ ਸੀ, ਪ੍ਰਸਿੱਧ ਪੇਂਟਰ ਸੀ, ਹੋਰ ਉਹਨੂੰ ਕਾਫੀ ਚੀਜ਼ਾਂ 'ਚ ਮਾਹਿਰ ਸੀਗਾ, ਠੀਕ ਆ। ਕਾਫੀ ਉਹਦੀਆਂ ਕਿਤਾਬਾਂ ਲਿਖੀਆਂ, ਕਾਫੀ ਉਹਦੇ ਵਿੱਚ ਗੁਣ ਸੀਗੇ, ਉਹਦੇ ਤੇ ਅਲੱਗ ਵੀਡੀਓ ਬਣ ਸਕਦੀ, ਆਪਾਂ ਬਣਾਵਾਂਗੇ ਕਦੋਂ ਮੌਕਾ ਮਿਲਿਆ। ਇਹ ਜਿਹੜੀ ਪੇਂਟਿੰਗ ਆ, ਇੱਕ ਵਾਰੀ ਚੋਰੀ ਵੀ ਹੋ ਚੁੱਕੀ ਆ ਤੇ ਸਰਕਾਰ ਨੂੰ ਭਾਜੜਾਂ ਪੈ ਗਿਆ ਸੀ ਉਸ ਸਮੇਂ ਵੀ ਪੈਰਿਸ ਦੇ ਮਿਊਜ਼ੀਅਮ ਦੇ ਵਿੱਚੋਂ ਜਦੋਂ ਇਹ ਚੱਕੀ ਗਈ। ਉਸ ਤੋਂ ਬਾਅਦ ਜਿਹੜੀ ਇਹ ਪੇਂਟਿੰਗ ਆ, ਕਹਿ ਸਕਦੇ ਆ ਵੀ ਸਿਰਫ Leonardo da Vinci ਨੂੰ ਬਣਾਉਣ ਦੇ ਲਈ, ਉਹਦੇ ਬੁੱਲਾਂ ਨੂੰ ਬਣਾਉਣ ਦੇ ਲਈ ਬਾਰਾਂ ਸਾਲ ਲਗਭਗ ਲੱਗ ਗਏ ਸੀ, ਬਾਰਾਂ ਸਾਲ ਦਾ ਸਮਾਂ ਲੱਗ ਗਿਆ ਸੀਗਾ।
ਜਦੋਂ ਪੇਂਟਿੰਗ ਬਣੀ ਤਾਂ ਕੁਝ ਸਮੇਂ ਬਾਅਦ Leonardo da Vinci ਦੀ ਮੌਤ ਵੀ ਹੋ ਗਈ ਸੀ। ਉਦੋਂ ਇਹ ਪਤਾ ਚੱਲਦਾ ਵੀ ਕੁਛ ਨਾ ਕੁਛ ਮਤਲਬ ਅਧੂਰਾਪਣ ਵੀ ਉਹਨੇ ਇਸ ਚੀਜ਼ ਦੇ ਵਿੱਚ ਛੱਡਿਆ ਪੇਂਟਿੰਗ ਦੇ ਵਿੱਚ, ਜੋ ਅੱਜ ਦੀ ਖੋਜ ਕੀਤੀ ਆ ਜਾਂ ਅੱਜ ਦੀ ਖੋਜ ਦੇ ਵਿੱਚ ਜਾਂ ਅਲੱਗ-ਅਲੱਗ ਥਿਊਰੀ ਦੇ ਵਿੱਚੋਂ ਸਾਹਮਣੇ ਆਉਂਦਾ ਨਿਕਲ ਕੇ ਵੀ Leonardo Vinci ਨੇ ਪੇਂਟਿੰਗ ਤਾਂ ਬਣਾਈ ਆ, ਪਰ ਕੋਈ ਨਾ ਕੋਈ ਉਹਨੂੰ ਲੱਗਿਆ ਵੀ ਇਹ ਜਿਹੜੀ ਪੇਂਟਿੰਗ ਆ, ਇਹਦੇ ਵਿੱਚ Mona Lisa ਜਿਹੜਾ ਕਰੈਕਟਰ ਆ, ਕਿਹਾ ਜਾਂਦਾ ਵੀ Mona Lisa ਨਹੀਂ ਹੈਗਾ, Mona Lisa. Mona Lisa ਇਟਾਲੀਅਨ ਚ ਕਿਹਾ ਜਾਂਦਾ ਮਾਈ ਲੇਡੀ, ਮਤਲਬ ਮੇਰੀ ਲੇਡੀ। ਸੋ ਇਹ ਵੀ ਇੱਕ ਜਿਹੜੀ ਕਹਾਵਤ ਹੈ, ਇਹਦੇ ਨਾਲ ਲਿੰਕ ਹੁੰਦੀ ਹੈ ਸਿੱਧੀ ਸਿੱਧੀ, ਵੀ ਇਸੇ ਗੱਲ ਕਰਕੇ ਕਹਿੰਦੇ ਨੇ ਵੀ Leonardo da Vinci ਨੇ ਆਪਣੀ ਪ੍ਰੇਮਿਕਾ ਦੀ ਜਿਹੜੀ ਆ ਇਹ ਤਸਵੀਰ ਬਣਾਈ। ਕਈ ਕਹਿੰਦੇ ਨੇ ਉਹਨੇ ਆਪਣੀ ਮਾਂ ਦੀ ਵੀ ਬਣਾਈ। ਇੱਕ ਇਹਦੇ ਵਿੱਚ ਹੋਰ ਬਹੁਤ ਵੱਡੀ ਖਾਸੀਅਤ ਹੈ ਪੇਂਟਿੰਗ ਦੇ ਵਿੱਚ, ਜਦੋਂ ਇਹਨੂੰ ਅਲੱਗ-ਅਲੱਗ ਐਂਗਲਸ ਤੋਂ ਆਪਾਂ ਦੇਖਦੇ ਹਾਂ ਤਾਂ ਇਹਦੀ ਮੁਸਕਰਾਹਟ ਚੇਂਜ ਹੁੰਦੀ ਆ। ਮਤਲਬ ਕੋਲੇ ਜਾਂਦੇ ਆ ਤਾਂ ਇਹ ਇੱਕ ਉਦਾਸ ਚਿਹਰਾ ਲੱਗਦਾ, ਕਿਉਂਕਿ ਇਹਦੇ ਬੁੱਲਾਂ ਦੀ ਸ਼ੇਪ ਇਦਾਂ ਦੀ ਆ। ਦੂਰੋਂ ਅਲੱਗ-ਅਲੱਗ ਪਾਸਿਓਂ ਦੇਖਦੇ ਆ ਤਾਂ ਇਦਾਂ ਲੱਗਦਾ ਵੀ ਜਿਹੜੀ Mona Lisa ਵਾ, ਅਲੱਗ-ਅਲੱਗ ਤਰ੍ਹਾਂ ਦੀ ਸਮਾਈਲ ਦੇ ਰਹੀ ਆ। ਸੋ ਇਹ ਪੇਂਟਿੰਗ ਦੇ ਵਿੱਚ ਖਾਸੀਅਤ ਆ ਤੇ ਦੁਨੀਆ ਦੀ ਅੱਜ ਤੱਕ ਸਭ ਤੋਂ ਮਹਿੰਗੀ ਪੇਂਟਿੰਗ ਆ, ਜਿਹਨੇ ਗਿਨੀਜ਼ ਵਰਲਡ ਰਿਕਾਰਡ ਬੁੱਕ ਦੇ ਵਿੱਚ ਵੀ ਨਾਮ ਦਰਜ ਕਰਵਾਇਆ ਹੋਇਆ। ਵਿਗਿਆਨੀ ਹੁਣ ਵੀ ਇਹਦੇ ਤੇ ਖੋਜ ਕਰ ਰਹੇ ਨੇ ਤੇ ਜਿਹੜੀ ਲਾਸਟ ਖੋਜ ਹੋਈ ਆ, ਉਹਦੇ ਹਿਸਾਬ ਨਾਲ ਪਤਾ ਚੱਲਦਾ ਵੀ ਇਹ ਜਿਹੜੀ ਪੇਂਟਿੰਗ ਆ, ਇਹ ਬੋਰਡ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ ਤਿੰਨ ਪਰਤਾਂ ਨੇ, ਜਿਹਦੇ ਵਿੱਚ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਇਹ ਕਿਸੇ ਕਿਸੇ ਤਿੰਨ ਚਿਹਰਿਆਂ ਦੀ ਪੇਂਟਿੰਗ ਆ, ਜਿਹਨੂੰ Leonardo da Vinci ਨੇ ਦਿਖਾਇਆ ਗਿਆ ਵੀ ਤਿੰਨ ਅਲੱਗ-ਅਲੱਗ ਕਰੈਕਟਰ ਨੇ ਇਸ ਪੇਂਟਿੰਗ ਦੇ ਵਿੱਚ। ਤੇ ਐਟ the and ਜੋ ਸਾਹਮਣੇ ਨਿਕਲ ਕੇ ਆਇਆ, ਉਹ Mona Lisa ਦੀ ਪੇਂਟਿੰਗ ਸਾਹਮਣੇ ਆਈ ਆ। ਸੋ ਏਡੀ ਕੁ ਵੀਡੀਓ ਆ, ਇਹ ਪੇਂਟਿੰਗ ਆ, ਇਹਦੇ ਬਾਰੇ ਹੋਰ ਵੀ ਗੱਲਾਂ ਕਾਫੀ ਨੇ, ਚੋਰੀ ਵੀ ਹੋਈ ਸੀ, ਠੀਕ ਹੈ, ਪਰ ਅੱਜ ਵੀ ਇਹ ਮਿਊਜ਼ੀਅਮ ਦੇ ਵਿੱਚ ਸਥਿਤ ਆ, ਲੋਕ ਦੇਖ ਸਕਦੇ ਨੇ। ਤੇ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿੱਦਾਂ ਚੋਰੀ ਹੋਈ, ਕੀ ਕੀ ਸਰਕਾਰ ਨੇ ਪ੍ਰੀਕੌਸ਼ਨ ਵਰਤੇ ਤੇ ਹੁਣ ਜਿੱਥੇ ਪਈ ਆ ਉਹ ਕਿੱਦਾਂ ਕਮਰੇ ਦੇ ਵਿੱਚ ਪਈ ਆ। ਉਹਨੂੰ ਬਣਾਉਣ ਬਣਾਉਣ ਦੇ ਵਿੱਚ ਸਰਕਾਰ ਦਾ ਲਗਭਗ ਪੰਜਾਹ ਕਰੋੜ ਰੁਪਈਆ ਲੱਗ ਗਿਆ ਤੇ ਇਹਦੀ ਸੁਰੱਖਿਆ ਦੇ ਵਿੱਚ ਪੇਂਟਿੰਗ ਪਈ ਆ ਹਰ।